ਇਹ ਪਿੰਡ ਹੈ ਦੋਸਤੋ rnait ਦਾ। ਪੰਜਾਬੀ ਸਿੰਗਰ rnait ਬਾਰੇ ਤੁਸੀਂ ਜਾਣਦੇ ਹੋਣੇ ਤੇ ਆਜੋ ਤੁਹਾਨੂੰ ਉਹਦੇ ਪਿੰਡ ਦੀ ਸੈਰ ਕਰਾਉਂਦੇ ਆ। ਇੱਕ ਟਾਈਮ ਕਹਿੰਦਾ rnait ਤੇ ਅਜਿਹਾ ਵੀ ਸੀਗਾ ਵੀ ਜਦੋਂ rnait ਦਾ ਜੀ ਕਰਦਾ ਸੀ ਵੀ ਮੈਂ ਆਪਣੀ ਜ਼ਿੰਦਗੀ ਖਤਮ ਕਰ ਲਾਂ, sucide ਕਰ ਲਾਂ, ਤੇ ਉਸਦਾ ਬਾਪੂ ਵੀ ਜਿਹੜਾ ਉਸਨੂੰ ਬਹੁਤ ਗਾਲਾਂ ਕੱਢਦਾ ਸੀ ਵੀ ਤੂੰ ਕਿਹੜੇ ਕੰਜਰ ਕਿੱਤਿਆਂ 'ਚ ਵੜ ਗਿਆ, ਤੂੰ ਜਿਹੜਾ ਆਹ ਮਿਊਜ਼ਿਕ ਇੰਡਸਟਰੀ 'ਚ ਗਾਣੇ ਗਾਣ ਲੱਗ ਪਿਆ, ਵੀ ਇਹ ਕੰਮ ਜਿਹੜਾ ਮੈਨੂੰ ਚੰਗਾ ਨਹੀਂ ਲੱਗਦਾ। ਪਰ ਦੋਸਤੋ ਵੀ ਕੁਝ ਅਜਿਹੇ ਦੋਸਤ ਕਹਿ ਦਈਏ ਹੈ ਨਾ ਵੀ rnait ਦਾ ਜਿਨ੍ਹਾਂ ਨੇ ਸਾਥ ਦਿੱਤਾ ਤੇ ਬਾਕੀ rnait ਨੇ ਆਪ ਜਿਹੜਾ ਹਿੰਮਤ ਨਹੀਂ ਛੱਡੀ ਤੇ ਉਸ ਤੋਂ ਬਾਅਦ rnait ਦਾ ਜਿਹੜਾ ਇੰਨਾ ਵੱਡਾ ਨਾਮ ਬਣਿਆ। ਇਹ ਧਰਮਪੁਰਾ ਪਿੰਡ ਹੈ ਜੀ rnait ਦਾ। rnait ਦਾ ਜਿਹੜਾ ਪਹਿਲਾਂ ਪੱਕਾ ਨਾਮ ਹੁੰਦਾ ਸੀ ਉਹ ਨੇਤਰਾਮ ਸੀਗਾ। ਕਾਫੀ ਟਾਈਮ rnait ਨੇ ਜਿਹੜੀਆਂ ਸਟੇਜਾਂ ਲਾਈਆਂ, ਸ਼ੋਅ ਲਾਏ, ਉੱਥੇ ਵੀ ਜਿਹੜਾ ਪਹਿਲਾਂ ਨੇਤਰਾਮ ਬੋਲਿਆ ਜਾਂਦਾ ਸੀ, ਬਾਅਦ ਵਿੱਚ ਪਰ rnait ਜਿਹੜਾ ਨਾਮ ਰੱਖ ਲਿਆ ਸੀਗਾ। ਤਾਂ ਦੋਸਤੋ ਇਹ ਪਿੰਡ ਦੇ ਵਿੱਚ ਜਿਹੜਾ rnait ਦਾ ਜਨਮ ਹੋਇਆ ਸੀਗਾ, ਕੰਜਰ ਕਿੱਤਾ ਹੀ ਦੱਸਦੇ ਸੀ ਬਾਪੂ ਹੋਰੀ, ਮਤਲਬ rnait ਦਾ ਜੋ ਪਿਤਾ ਸੀ, rnait ਜੋ ਕੰਮ ਕਰਦਾ ਸੀਗਾ ਗਾਇਕੀ ਦਾ, ਉਸਨੂੰ ਕੰਜਰ ਕਿੱਤਾ ਹੀ ਦੱਸਦੇ ਸੀ, ਮਤਲਬ ਘਰੋਂ ਬਿਲਕੁਲ ਵੀ ਜਿਹੜਾ ਸਪੋਰਟ ਨਹੀਂ ਕਰਦੇ ਸੀ, ਹੈ ਨਾ। ਪਰ ਜਿਹੜਾ rnait ਦਾ ਪਹਿਲਾਂ ਕੰਮ ਕਹਿ ਦਈਏ ਆਪਾਂ, ਉਹ ਢੋਆ ਢੁਆਈ ਕਰਦੇ ਹੁੰਦੇ ਸੀਗੇ ਮਿੱਟੀ ਦੀ, ਤੂੜੀ ਦੀ ਤੇ ਹੋਰ ਵੀ ਹੈ ਨਾ ਕਾਫੀ ਚੀਜ਼ ਦੀ ਸਮਾਨ ਆਪਾਂ ਕਹਿ ਦਈਏ ਵੀ ਢੋਆ ਢੁਆਈ ਕਰਦੇ ਹੁੰਦੇ ਸੀ। rnait ਨੂੰ ਜਿਹੜਾ ਗਾਣ ਦਾ ਸ਼ੌਂਕ ਸੀ ਉਹ ਬਚਪਨ ਦੇ ਵਿੱਚ ਹੀ ਸੀਗਾ ਤੇ ਆਪਣੀ ਜਿਹੜੀ ਹਿੰਮਤ ਨਹੀਂ ਹਾਰੀ rnait ਨੇ, ਲਗਾਤਾਰ ਗਾਉਂਦਾ ਰਿਹਾ, ਉਤਰਾਅ ਚੜ੍ਹਾਅ ਕਈ ਆਏ, ਪਰ ਜਿਹੜੀ ਆਪਾਂ ਕਹਿ ਦਈਏ ਵੀ ਕੋਸ਼ਿਸ਼ ਨਹੀਂ ਛੱਡੀ। ਤੇ ਇੱਕ ਟਾਈਮ ਕਹਿੰਦੇ rnait ਤੇ ਅਜਿਹਾ ਆਇਆ ਵੀ ਜਦੋਂ ਉਹਦਾ ਮਰਨ ਨੂੰ ਜੀ ਕਰਦਾ ਸੀਗਾ, sucide ਕਰਨ ਨੂੰ ਜੀ ਕਰਦਾ ਸੀ, ਪਰ ਉਸ ਟਾਈਮ ਵਿੱਚ rnait ਦੁਬਾਰੇ ਸੰਭਲਿਆ ਤੇ ਡਿਫਾਲਟਰ ਗੀਤ ਤੁਸੀਂ rnait ਦਾ ਸੁਣਿਆ ਹੋਣਾ, ਜਿਹਨੇ rnait ਦੀ ਜ਼ਿੰਦਗੀ ਵਿੱਚ ਇੱਕ ਵੱਡਾ ਮੋੜ ਲਿਆਉਂਦਾ ਸੀ, ਤਾਂ ਉਹ ਗੀਤ ਕਾਫੀ ਚੱਲਿਆ। ਉਸ ਤੋਂ ਬਾਅਦ ਕਦੇ ਵੀ rnait ਨੇ ਕਹਿੰਦੇ ਜਿਹੜਾ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਕਾਫੀ ਆਪਾਂ ਕਹਿ ਦਈਏ ਵੀ ਇਸ ਤਰ੍ਹਾਂ ਦੇ ਗਾਣੇ ਨੇ ਬਹੁਤ ਜ਼ਿਆਦਾ ਜਿਹੜੇ rnait ਦੇ ਹਿੱਟ ਹੋਏ ਨੇ। labh heera ਉਸਤਾਦ ਜੀ ਨਾਲ ਲਾ ਲਓ, ਸਿੱਧੂ ਮੂਸੇਵਾਲੇ ਨਾਲ ਲਾ ਲਓ, ਗੋਨੇ ਵਾਲੇ ਮਾਨ ਨਾਲ ਲਾ ਲਓ, ਹੈ ਨਾ, ਤੇ ਹੋਰ ਵੀ ਕੋਰ ਵਾਲਾ ਮਾਨ ਲਾ ਲਓ, ਤੇ ਬਹੁਤ ਸਾਰੇ ਗੀਤ ਜਿਹੜੇ rnait ਦੇ ਸੁਪਰ ਡੂਪਰ ਹਿੱਟ ਹੋਏ ਨੇ। ਤੇ ਨਾਲ ਕੁਝ ਹੋਰ ਕੰਮ ਨੇ ਜਿਹੜੇ rnait ਦੇ। ਪਿਛਲੇ ਇੱਕ ਸਾਲ rnait ਨੇ ਕਾਫੀ ਕੁੜੀਆਂ ਦਾ ਪਿੰਡ ਵਿੱਚੋਂ ਜਿਹੜਾ ਵਿਆਹ ਵੀ ਕਰਿਆ ਸੀ ਤੇ ਹੋਰ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਹੋਵੇ ਤਾਂ ਕਹਿੰਦੇ ਪਿੰਡ ਦੇ ਵਿੱਚ ਜਿਹੜਾ rnait ਖੜਦਾ ਹੈਗਾ। ਤਾਂ ਕਾਫੀ ਜਿਹੜੇ ਕੁੜੀਆਂ ਦੇ ਵਿਆਹ ਕਰੇ ਸੀ ਪਿਛਲੀ ਵਾਰੀ rnait ਨੇ, ਤੁਸੀਂ ਵੇਖਿਆ ਹੋਣਾ ਸੋਸ਼ਲ ਮੀਡੀਆ ਤੇ ਵੀ, ਹੈ ਨਾ। ਤਾਂ ਇੱਕ ਬਹੁਤ ਚੰਗਾ ਇਨਸਾਨ ਕਹਿ ਦਈਏ ਵੀ rnait ਬਹੁਤ ਘੈਂਟ ਬੰਦਾ ਹੈਗਾ। ਤੇ ਆਹ ਜਿਹੜੀ ਤੁਸੀਂ ਸਾਹਮਣੇ ਗਲੀ ਵੇਖ ਰਹੇ ਹੋ, ਇਹਦੇ ਵਿੱਚ ਜਿਹੜਾ rnait ਦਾ ਘਰ ਹੈ। ਆਹ ਜਿਹੜੀ ਤੁਸੀਂ ਟਰਾਲੀ ਵੇਖ ਰਹੇ ਹੋ, ਇਸ ਗਲੀ ਦੇ ਵਿੱਚ ਜਿਹੜਾ rnait ਦਾ ਘਰ ਹੈ ਤੇ ਆਹ ਪਿੰਡ ਦੀ ਜਿਹੜੀ ਫਿਰਨੀ ਹੈ, ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜਾ rnait ਦਾ ਪਿੰਡ ਪੈਂਦਾ ਹੈਗਾ। ਤੇ ਕਾਫੀ ਟਾਈਮ ਜਿਹੜਾ rnait ਨੇ ਆਪਾਂ ਕਹਿ ਦਈਏ ਵੀ ਸੰਘਰਸ਼ ਦੇ ਵਿੱਚ ਕੱਢਿਆ ਤੇ ਉਦੋਂ ਬਾਅਦ ਜਿਹੜੀ ਹੁਣ rnait ਨੂੰ ਜਾ ਕੇ 2-3 ਸਾਲਾਂ ਤੋਂ ਜਿਹੜੀ ਵਧੀਆ ਸਫਲਤਾ ਮਿਲੀ ਆ। ਇੱਕ ਕਹਿ ਦਈਏ ਨਾ ਵੀ ਇੱਕ ਕਈਆਂ 'ਚ ਘਮੰਡ ਆ ਜਾਂਦਾ ਪੈਸੇ ਦਾ, ਪਰ rnait ਇੱਕ ਬਹੁਤ ਘੈਂਟ ਹੈ, ਦਿਲ ਦਾ ਚੰਗਾ ਇਨਸਾਨ ਹੈਗਾ।
ਬਹੁਤ ਸਾਰੇ ਸਿੰਗਰਾਂ ਦੀ ਤੁਸੀਂ ਕੰਟਰੋਵਰਸੀ ਸੁਣੀ ਹੋਊਗੀ, ਪਰ rnait ਦੀ ਸ਼ਾਇਦ ਤੁਸੀਂ ਕਦੇ ਕੰਟਰੋਵਰਸੀ ਨਹੀਂ ਸੁਣੀ ਹੋਊਗੀ, ਕਿਉਂਕਿ rnait ਕਿਸੇ ਨਾਲ ਵੀ ਜਿਹੜਾ ਕੰਟਰੋਵਰਸੀ ਨਹੀਂ ਕਰਦਾ। ਉਹ ਕਹਿੰਦਾ ਜੇ ਮੈਂ ਚੱਲਣਾ ਤਾਂ ਆਪਣੇ ਦਮ ਤੇ ਚੱਲੂੰਗਾ, ਮੈਂ ਕੰਟਰੋਵਰਸੀ ਕਰਕੇ ਜਿਹੜਾ ਬਿਲਕੁਲ ਵੀ ਨਹੀਂ ਚੱਲਦਾ। ਤਾਂ ਦੋਸਤੋ, ਗੀਤਾਂ ਵਿੱਚ ਜਿਹੜਾ ਆਪਾਂ ਕਹਿ ਦਈਏ ਵੀ ਬਹੁਤ ਤਾਕਤ ਹੈ ਤੇ ਹੁਣੇ ਗੀਤ ਵੀ ਇੱਕ ਰਿਲੀਜ਼ ਹੋਇਆ rnait ਦਾ, ਤੁਸੀਂ ਦੇਖਿਆ ਹੋਣਾ ਚੌਧਰ। ਤਾਂ ਬਹੁਤ ਘੈਂਟ ਗੀਤ ਜਿਹੜੇ rnait ਦੇ ਆਉਂਦੇ ਹੈਗੇ। ਤੇ ਬਾਕੀ ਦੋਸਤੋ, ਵੀਡੀਓ ਕਿਵੇਂ ਲੱਗੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਦਿਖਾਉਣ ਦਾ ਮਕਸਦ ਸਿਰਫ ਇਹ ਸੀ, rnait ਦੇ ਪਿੰਡ ਵਿੱਚੋਂ ਆਪਾਂ ਲੰਘ ਰਹੇ ਸੀ ਤਾਂ ਸੋਚ ਲਈ ਵੀਡੀਓ ਬਣਾਈ ਜਾਵੇ, ਹੈ ਨਾ। ਤਾਂ ਇੱਕ ਬਹੁਤ ਘੈਂਟ ਬੰਦਾ, ਦਿਲ ਦਾ ਘੈਂਟ ਇਨਸਾਨ ਹੈ rnait। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ।